ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਅੱਜ ਤੁਹਾਡੇ ਸਾਹਮਣੇ ਸਰਦਾਰ ਵਿਰਾਸਤ ਸੰਧੂ ਜੀ ਦੀ ਲਿਖੀ ਹੋਈ ਕਵਿਤਾ ਸਫ਼ਰ-ਏ-ਸ਼ਹਾਦਤ ਪੇਸ਼ ਕਰਨ ਜਾ ਰਿਹਾ ਹਾਂ। ਆਓ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ 'ਚ ਇੱਕ ਮਹੀਨਾ ਆਉਂਦਾ, ਪੋਹ ਨੂੰ ਭੁੱਲ ਨਾ ਜਾਇਓ। ਕੀਹਦੀ ਖਾਤਰ ਤੋਰੇ ਬੱਚੇ, ਬੱਚਿਆਂ ਨੂੰ ਸਮਝਾਇਓ। ਉਮਰਾਂ ਨਿੱਕੀਆਂ, ਹੌਸਲੇ ਵੱਡੇ, ਕੀ ਉਹ ਸਬਕ ਪੜ੍ਹਾਇਆ। ਸਰਬੰਸ ਵਾਰ ਗਿਆ ਧਰਮ ਦੀ ਖਾਤਰ ਮਾਂ ਗੁਜਰੀ ਦਾ ਜਾਇਆ। ਸਾਡੀ ਤਾਂ ਇਹੋ ਵਿਰਾਸਤ, ਪੜ੍ਹੀਏ ਤਵਾਰੀਖਾਂ ਨੂੰ। ਖੌਰੇ ਕਦ ਜੰਗ ਨੂੰ ਜਾਣਾ, ਕਰਦੇ ਸੀ ਉਡੀਕਾਂ ਨੂੰ। ਕੌਮਾਂ ਤੋਂ ਵਾਰ ਗਿਆ ਸੀ ਸਾਰੇ ਪਰਿਵਾਰ ਨੂੰ। ਬੰਦੇ ਨੂੰ ਹੋਣ ਨਾ ਸਜਦੇ ਹੁੰਦੇ ਕਿਰਦਾਰ ਨੂੰ। ਬੰਦੇ ਨੂੰ ਹੋਣ ਨਾ ਸਜਦੇ ਹੁੰਦੇ ਕਿਰਦਾਰ ਨੂੰ। ਹੋ ਅੰਬਰਾਂ ਤੇ ਲਿਸ਼ਕੇ ਬਿਜਲੀ ਛੂੰਹਦੀ ਸੀ ਦਰਬਾਂ ਨੂੰ। ਸਰਸਾ ਤੇ ਪਿਆ ਵਿਛੋੜਾ, ਛੇੜੋ ਨਾ ਦਰਦਾਂ ਨੂੰ। ਪਿੱਛੇ ਤਾਂ ਵੈਰੀ ਚੜ੍ਹਿਆ, ਅੱਗੇ ਵੀ ਪਾਣੀ ਸੀ। ਉਦੋਂ ਵੀ ਪੜ੍ਹੀ ਗੁਰਾਂ ਨੇ ਆਸਾ ਦੀ ਬਾਣੀ ਸੀ। ਉਦੋਂ ਵੀ ਪੜ੍ਹੀ ਗੁਰਾਂ ਨੇ ਆਸਾ ਦੀ ਬਾਣੀ ਸੀ। ਜਿੱਥੇ ਸੀ ਹੋਈ ਸ਼ਹੀਦੀ, ਕਰੀਏ ਲੱਖ ਸਦਕੇ ਜੀ। ਚਾਨਣ ਤਾਂ ਕਦੇ ਨਾ ਹੁੰਦੇ, ਕਣੀਆਂ ਵਿੱਚ ਭਿੱਜਦੇ ਜੀ। ਲੰਘਿਆ ਸੀ ਮਾਰ ਕੇ ਤਾੜੀ ਲੱਖਾਂ ਦੇ ਪੂਰ ਚੋਂ, ਉਹਦਾ ਸੀ ਚਿਹਰਾ ਦਿਸਦਾ ਸਿੰਘਾਂ ਦੇ ਨੂਰ ਚੋਂ। ਉਹਦਾ ਸੀ ਚਿਹਰਾ ਦਿਸਦਾ ਸਿੰਘਾਂ ਦੇ ਨੂਰ ਚੋਂ, ਉਹਦਾ ਸੀ ਚਿਹਰਾ ਦਿਸਦਾ। ਪੜ੍ਹ ਕੇ ਚਮਕੌਰ ਗੜ੍ਹੀ ਵਿੱਚ ਮੰਜ਼ਰ ਕੁਰਬਾਨੀ ਦਾ, ਬੱਚਿਆਂ ਨੂੰ ਦਿਓ ਸੁਨੇਹਾ ਬੱਚਿਆਂ ਦੇ ਦਾਨੀ ਦਾ। ਸਾਡੇ ਕੀ ਜਿਗਰੇ ਪਰਖੇ ਤੀਰਾਂ ਦੀਆਂ ਨੋਕਾਂ ਨੇ, ਕਹਿੰਦਾ ਅਜੀਤ ਪਿਤਾ ਜੀ ਦਾਦੇ ਦੀਆਂ ਓਟਾਂ ਨੇ। ਤੋਰੋ ਸਾਨੂੰ ਲਾ ਕੇ ਸੀਨੇ, ਜਾਣਾ ਅਸੀਂ ਜੰਗਾਂ ਨੂੰ। ਲਹੂਆਂ ਨਾਲ ਰੰਗ ਦਿਆਂਗੇ ਤੇਗਾਂ ਦੀਆਂ ਡੰਗਾਂ ਨੂੰ। ਮੱਥਾ ਸੀ ਚੁੰਮ ਤੋਰਿਆ ਸੱਚੀ ਸਰਕਾਰ ਨੇ, ਲੱਖਾਂ ਨੂੰ ਵਖਤ ਪਾ ਗਿਆ ਯੋਧੇ ਜੁਝਾਰ ਨੇ। ਲੱਖਾਂ ਨੂੰ ਵਖਤ ਪਾ ਗਿਆ ਯੋਧੇ ਜੁਝਾਰ ਨੇ। ਲੱਖਾਂ ਨੂੰ ਵਖਤ ਪਾ ਗਿਆ ਯੋਧੇ ਜੁਝਾਰ ਨੇ। ਲੱਖਾਂ ਨੂੰ ਵਖਤ ਪਾ ਗਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।